ਹੁਣ ਜੋ ਜਿਹਦੀ ਜ਼ਿੰਮੇਵਾਰੀ ਹੈ ਉਹਨੂੰ ਇਹ ਦੱਸਣਾ ਹੁੰਦਾ ਵੀ ਅਸੀਂ ਇਹ ਨਰਕ ਦੇ ਵਿੱਚ 2 ਮਹੀਨੇ ਰਹੇ ਹਾਂ ਤੇ ਤੁਸੀਂ ਸਾਡਾ ਉਦੋਂ ਕਿਉਂ ਨਹੀਂ ਹਾਲ ਪੁੱਛਿਆ। ਜਦ ਕਿ ਦੇਖੋ ਠੀਕ ਹੈ ਬਰਸਾਤ ਹੈ, ਬਰਸਾਤ ਦੇ ਵਿੱਚ ਸੜਕ ਨਹੀਂ ਬਣਾਈ ਜਾ ਸਕਦੀ, ਪਰ ਟੈਂਪਰੇਰੀ ਹੱਲ ਆ ਜਿਹੜਾ ਮਟੀਰੀਅਲ ਅਸੀਂ ਪਾ ਰਹੇ ਹਾਂ ਵੈਟ ਮਿਕਸ, ਇਹ ਬਰਸਾਤਾਂ 'ਚ ਵੀ ਪੈ ਜਾਂਦਾ। ਆਹ ਪਿੰਡ ਵੀ ਮਿਊਨਿਸਪੈਲਿਟੀ 'ਚ ਹੈ, ਜਿੱਥੇ ਜਿੱਥੇ ਵੀ ਸੜਕਾਂ ਬਣਨ ਵਾਲੀਆਂ ਪੈਸਾ ਵੀ ਪਿਆ, ਤੁਸੀਂ ਅੱਗੇ ਹੋ ਕੇ ਆਪ ਇਨੀਸ਼ੀਏਟਿਵ ਲੈ ਕੇ ਤੇ ਇਹਦਾ ਸ਼ੁਰੂ ਕਰਾਓ ਜੀ। ਸਾਡੀ ਤਾਂ ਇਹੀ ਬੇਨਤੀ ਆ ਬੀਬਾ ਅਨਮੋਲ ਗਗਨ ਮਾਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹਨੂੰ ਇਮੀਡੀਏਟ ਜਿਹੜਾ ਸ਼ੁਰੂ ਕਰਾਓ।
ਸਰਕਾਰ ਵੱਲੋਂ ਤਾਂ ਜੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਅਸੀਂ ਬਣਾਇਆ ਕੌਣ ਸੀ ਜੀ, ਕਦੇ ਆਏ ਨਹੀਂ ਜੀ, ਨਾ ਕਿਸੇ ਦੇ ਵਿਆਹ 'ਚ ਸ਼ਾਦੀ 'ਚ, ਨਾ ਕਿਸੇ ਦੇ ਭੋਗ 'ਤੇ, ਅਸੀਂ ਨਹੀਂ ਜੀ ਕਦੇ ਦੇਖੇ।
ਨਗਰ ਕੌਂਸਲ 'ਚ ਖਰੜ 'ਚ ਪਿੰਡ ਪੈਂਦਾ ਜੀ ਸਾਡਾ। ਹੁਣ ਜਿਹੜੀ ਪ੍ਰਧਾਨਗੀ ਹੈ ਆਮ ਆਦਮੀ ਪਾਰਟੀ ਦੀ ਹੈ ਜੀ, ਉੱਥੇ ਫੰਡਾਂ ਦੀ ਕੋਈ ਘਾਟ ਨਹੀਂ ਹੈ, ਪਰ ਖਰੜ ਸਾਰੇ ਦੇ ਹੀ ਹਾਲ ਦੇਖ ਲਓ ਜੀ ਤੁਸੀਂ, ਕਿ ਸਾਡੇ ਪਿੰਡ ਦਾ ਕਿਆ ਦੇਖਣਾ ਵੀ ਬਹੁਤ ਬੁਰਾ ਹਾਲ ਹੈ। ਜੇ ਉਹ ਸਰਕਾਰ ਵੱਲੋਂ ਵੀ ਨਹੀਂ ਕਰ ਸਕਦੇ ਤਾਂ ਕਮੇਟੀ ਵੱਲੋਂ ਵੀ ਹੋ ਸਕਦਾ ਜੀ ਇਹ ਤਾਂ।
ਮੁੱਕ ਦੀ ਗੱਲ ਤਾਂ ਇਹੀ ਹੈ ਵੀ ਸਾਡਾ ਪਿੰਡ ਗਿੱਲ ਸਾਹਿਬ ਨਾਲ ਖੜਾ ਏ ਔਰ ਖੜਾ ਰਹੂਗਾ, ਠੀਕ ਹੈ ਜੀ। ਪਹਿਲਾਂ ਵੀ ਅਸੀਂ ਜਿਤਾਇਆ ਤੇ ਸਾਡੇ ਪਿੰਡ ਵਾਸਤੇ ਕੰਮ ਕਰ ਰਹੇ ਆ, ਹੁਣ ਵੀ ਅੱਗੇ ਤੇ ਉਹਦੇ ਵਾਸਤੇ।
ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਪਿੰਡ ਪਹੁੰਚੇ ਹੋਏ ਹਾਂ ਖਰੜ ਦੇ ਰਡਿਆਲਾ ਪਿੰਡ, ਜਿੱਥੇ ਕਿ ਅੱਜ BJP ਦੇ ਆਗੂ ਰਣਜੀਤ ਸਿੰਘ ਗਿੱਲ ਦੇ ਵੱਲੋਂ ਇੱਥੇ ਸੜਕਾਂ ਦਾ ਜਿਹੜਾ ਕਿ ਕੰਮ ਕਰਵਾਇਆ ਜਾ ਰਿਹਾ। ਇਸ ਤੋਂ ਪਹਿਲਾਂ ਉਹਨਾਂ ਨੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਕੰਮ ਕਰਵਾਇਆ ਤੇ ਅੱਜ ਇੱਕ ਵਾਰ ਫਿਰ ਤੋਂ ਉਹ ਇੱਥੇ ਪਹੁੰਚੇ ਨੇ। ਲੋਕਾਂ ਦੀਆਂ ਸਮੱਸਿਆ ਸੁਣਨ ਤੋਂ ਬਾਅਦ ਇੱਥੇ ਕੰਮ ਕਰਵਾਉਣ ਆਏ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਬਾਕੀ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਇਸ ਪਿੰਡ ਪਹੁੰਚੇ ਹੋ, ਇੱਥੇ ਦੀਆਂ ਵੀ ਜਿਹੜੀਆਂ ਸੜਕਾਂ ਬੜੀਆਂ ਖਰਾਬ ਸੀ ਉਸ ਨੂੰ ਸੈੱਟ ਕਰਵਾ ਰਹੇ ਹੋ, ਪਿੰਡ ਵਾਲੇ ਸਾਰੇ ਤੁਹਾਡੇ ਨਾਲ ਨੇ, ਕੀ ਕਹੋਗੇ?
ਦੇਖੋ, ਇਹ ਲੋਕ ਸਾਡੇ ਕੋਲ ਇਕੱਠੇ ਹੋ ਕੇ ਆਏ ਸੀ, ਪੰਚਾਇਤ ਆਈ ਸੀ, ਨਾਲ ਦੇ ਪਿੰਡਾਂ ਦੇ ਲੋਕ ਆਏ ਸੀ। ਇਹ ਸੜਕ ਦਾ ਹਾਲ ਤੁਸੀਂ ਵੀ ਲੰਘ ਕੇ ਆਏ ਵੀ ਹਾਈਵੇ ਤੋਂ ਕਿੰਨਾ ਮਾੜਾ ਹਾਲ ਹੈ। ਸੋ ਬਹੁਤ ਵੱਡੇ ਜਿਹੜੇ ਖੱਡੇ ਪਏ ਹੋਏ ਨੇ, ਜਦ ਕਿ ਇਹ ਮਿਊਨਿਸਪਲ ਕਮੇਟੀ ਦੇ ਅੰਡਰ ਹੈ, ਜਿਹੜਾ ਪਿੰਡ ਇਹ ਮਿਊਨਿਸਪਲ ਕਮੇਟੀ ਦੇ ਅੰਡਰ ਹੈ, ਪਰ ਹਜੇ ਮਿਊਨਿਸਪਲ ਕਮੇਟੀ ਵੱਲੋਂ ਕੋਈ ਇਹਨਾਂ ਦਾ ਟੈਂਡਰ ਜਾਂ ਕੋਈ ਇੱਦਾਂ ਦੀ ਸੜਕ ਸ਼ੁਰੂ ਕਰਨ ਦੀ ਕੋਈ ਇਹਨਾਂ ਨੂੰ ਭਰੋਸਾ ਨਹੀਂ ਦਿੱਤਾ ਗਿਆ ਵੀ ਕਿੰਨੀ ਦੇਰ 'ਚ ਕਰ ਦਾਂਗੇ। ਪਰ ਅਸੀਂ ਤਾਂ ਇਹਨਾਂ ਦਾ ਜਿਹੜਾ ਟੈਂਪਰੇਰੀ ਹੱਲ ਹੈ ਵੀ ਤਾਂ ਕਿ ਮੋਟਰੇਬਲ ਰੋਡ ਹੋ ਜਾਵੇ, ਤਾਂ ਕਿ ਸਾਡੇ ਸਕੂਲ ਜਾਂਦੇ ਬੱਚੇ, ਦਵਾਈ ਬੂਟੀ ਵਾਲੇ, ਜੌਬ ਜਾਂਦੇ ਲੋਕ ਜਾਂ ਡੇਲੀ ਕੰਮਾਂ ਕਾਰਾਂ ਨੂੰ ਜਾਂਦੇ ਲੋਕ ਆ ਜਿਹੜੇ, ਉਹਨਾਂ ਦਾ ਸੌਖਾ ਹੋ ਜਾਵੇ। ਉਸ ਤਹਿਤ ਹੀ ਅਸੀਂ ਸਾਰਾ ਆਪਣਾ ਵੈਟ ਮਿਕਸ ਦੀਆਂ ਗੱਡੀਆਂ, ਸਾਰੀ ਮਸ਼ੀਨਰੀ ਲੈ ਕੇ ਪਹੁੰਚੇ ਹਾਂ ਤਾਂ ਕਿ ਇਹਨਾਂ ਦੇ ਇਹ ਜਿਹੜਾ ਪੈਚ ਵਰਕ ਕਰਾ ਕੇ ਇਹਨੂੰ ਮੋਟਰੇਬਲ ਰੋਡ ਕਰਕੇ ਤਾਂ ਕਿ ਅਗਲੇ ਪਿੰਡਾਂ ਦਾ ਵੀ ਜਿਹੜਾ ਆਉਣਾ ਜਾਣਾ ਸੌਖਾ ਹੋ ਜਾਵੇ।
ਹੁਣ ਤੱਕ ਤੁਸੀਂ ਕਿੰਨੇ ਪਿੰਡਾਂ ਜਿਹੜੇ ਸੜਕਾਂ ਬਣਾ ਚੁੱਕੇ ਹੋ ਜਾਂ ਕਿੰਨੇ ਸ਼ਹਿਰਾਂ ਦੀਆਂ ਕਰ ਚੁੱਕੇ?
ਦੇਖੋ, ਅਸੀਂ ਜਿਹੜੀ ਚੰਦੋਂ ਤੋਂ ਰੋਡ ਜਾਂਦੀ ਅੱਗੇ ਜੀ ਆਪਣੇ ਤਿਊੜ ਨੂੰ, ਉਦੋਂ ਤੋਂ ਸਟਾਰਟਿੰਗ ਕੀਤੀ, ਤੁਸੀਂ ਵੀ ਉਸ ਦਿਨ ਉੱਥੇ ਹੀ ਸੀ ਜੀ। ਉਹ ਤੋਂ ਬਾਅਦ ਅਸੀਂ ਖਿਜਰਾਬਾਦ ਤੋਂ ਥਾਣੇ ਪਿੰਡ ਨੂੰ ਜਾਂਦੀ ਹੈ, ਜਿਹੜੀ ਅੱਗੇ ਪਿੰਡਾਂ ਨੂੰ ਜਾਂਦੀ ਹੈ, 6 ਪਿੰਡ ਮੇਰੇ ਹਲਕੇ ਦੇ ਨੇ, ਉਹਨਾਂ ਦੇ ਉਹ ਸੜਕ ਠੀਕ ਕਰਾਈ। ਖਿਜਰਾਬਾਦ ਤੋਂ ਲਵਾਨਗੜ੍ਹ ਵਾਲੀ ਰੋਡ ਠੀਕ ਕਰਾਇਆ।
ਜਿਹੜੀ ਇੱਕ 20 ਪਿੰਡਾਂ ਨੂੰ ਪੁਲੀ ਜੋੜਦੀ ਤੀ ਰੁੜਕੀ ਖਾਮ ਦੀ, ਉਹ ਅਸੀਂ ਚਾਲੂ ਕਰਾਈ ਤੇ ਪਲਹੇੜੀ ਦੀ ਰੋਡ ਬਣਾਇਆ, ਮੁੱਲਾਂਪੁਰ ਵਾਲਾ ਬਣਾਇਆ। ਕੱਲ ਮੰਦੋਂ ਸੰਗਤੀਆਂ ਪਿੰਡ ਦੇ ਜਿਹੜੇ ਅੱਗੇ ਗੁੰਨੋ ਆਪਣੇ ਜਾਂਦੀ ਹੈ, ਗੁੰਨੋ ਮਾਜਰਾ, ਮੰਦੋ ਸੰਗਤੀਆਂ, ਬੜੌਦੀ, ਨੱਗਲ, ਉਹ ਠੀਕ ਕਰਾਈ, ਘਟੌਰ ਦੀ ਰੋਡ ਠੀਕ ਕਰਾਇਆ। ਅੱਜ ਰਡਿਆਲੇ ਆਏ ਆ। ਹੋਰ ਵੀ ਮਤਲਬ ਜਿੱਥੇ ਜ਼ਿਆਦਾ ਖਰਾਬ ਆ, ਸਾਨੂੰ ਪਤਾ ਹੈ ਅਜੇ ਵੀ 4-5 ਸੜਕਾਂ ਹੈਗੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਖਰਾਬ ਨੇ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਜਿਵੇਂ ਜਿਵੇਂ ਮਟੀਰੀਅਲ ਦਾ ਅਰੇਂਜ ਹੋ ਗਿਆ, ਅਸੀਂ ਉਹ ਵੀ ਕਰਾ ਕੇ ਦੇਵਾਂਗੇ।
ਐਮਐਲਏ ਅਨਮੋਲ ਗਗਨ ਮਾਨ ਜੀ ਆਏ ਸੀਗੇ ਆਪਣੇ ਖਰੜ, ਉਹਨਾਂ ਨੇ ਉਦਘਾਟਨ ਕੀਤਾ ਰੰਧਾਵਾ ਰੋਡ ਜਿਹੜੀ ਸੁਰਜੀਤ ਡੈਰੀ ਵੱਲ ਜਾਂਦੀ ਹੈ ਉਸ ਦਾ ਉਦਘਾਟਨ ਕੀਤਾ, ਨੇਜਰ ਰੋਡ ਆ ਜਿਹੜਾ ਉਸ ਦਾ ਉਦਘਾਟਨ ਕੀਤਾ ਹੈ। ਤੇ ਉੱਥੇ ਲੋਕੀ ਜਿਹੜੇ ਸੀ ਉਹਨਾਂ ਨੇ ਕਿਹਾ ਵੀ ਅਸੀਂ ਖੁਸ਼ ਨਹੀਂ ਹੈਗੇ, ਤੁਸੀਂ ਬੇਕਰ ਸੜਕਾਂ ਬਣਾ ਰਹੇ ਹੋ, ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਨਹੀਂ ਕਹਤਾ ਅਸੀਂ ਖੁਸ਼ ਹਾਂ।
ਸੜਕ ਤੋਂ।
ਦੇਖੋ, ਲੋਕਾਂ ਦਾ ਅਸਲ 'ਚ ਨਾ ਜੀ ਦੁੱਖ ਇੰਨਾ ਉੱਥੇ ਲੋਕਾਂ ਨੇ ਭੋਗਿਆ ਪਿਛਲੇ 2 ਮਹੀਨੇ ਦੇ ਵਿੱਚ ਵੀ ਲੋਕਾਂ ਨੂੰ ਉਹ ਸੜਕ ਬਣਨ ਦੀ ਖੁਸ਼ੀ ਨਹੀਂ ਸੀ ਜਿੰਨਾ ਉਹਨਾਂ ਦਾ ਅੰਦਰੋਂ ਦੁੱਖ ਪ੍ਰਗਟ ਕਰ ਰਹੇ ਸੀ, ਕਿਉਂਕਿ ਆਪਣੇ ਨੁਮਾਇੰਦੇ ਨੂੰ ਇਹ ਦੱਸਣਾ ਹੁੰਦਾ। ਹੁਣ ਜੋ ਜਿਹਦੀ ਜ਼ਿੰਮੇਵਾਰੀ ਹੈ ਉਹਨੂੰ ਇਹ ਦੱਸਣਾ ਹੁੰਦਾ ਵੀ ਅਸੀਂ ਇਹ ਨਰਕ ਦੇ ਵਿੱਚ 2 ਮਹੀਨੇ ਰਹੇ ਹਾਂ ਤੇ ਤੁਸੀਂ ਸਾਡਾ ਉਦੋਂ ਕਿਉਂ ਨਹੀਂ ਹਾਲ ਪੁੱਛਿਆ। ਜਦ ਕਿ ਦੇਖੋ ਠੀਕ ਹੈ ਬਰਸਾਤ ਹੈ, ਬਰਸਾਤ ਦੇ ਵਿੱਚ ਸੜਕ ਨਹੀਂ ਬਣਾਈ ਜਾ ਸਕਦੀ, ਪਰ ਟੈਂਪਰੇਰੀ ਹੱਲ ਆ ਜਿਹੜਾ ਮਟੀਰੀਅਲ ਅਸੀਂ ਪਾ ਰਹੇ ਹਾਂ ਬੈਟ ਮਿਕਸ, ਇਹ ਬਰਸਾਤਾਂ 'ਚ ਵੀ ਪੈ ਜਾਂਦਾ। ਆਪਾਂ ਇਹਨੂੰ ਮੋਟਰੇਬਲ ਇਹ ਜੰਮ ਜਾਂਦਾ, ਆਪਾਂ ਆਉਣਾ ਜਾਣਾ ਜਿਹੜਾ ਸੌਖਾ ਕਰ ਸਕਦੇ ਹਾਂ। ਸੋ ਮੈਂ ਸਮਝਦਾ ਵੀ ਉਹ ਲੋਕਾਂ ਦਾ ਦੁੱਖ ਸੀ ਜਿਹੜਾ ਲੋਕਾਂ ਦੇ ਅੰਦਰੋਂ ਬੋਲਿਆ। ਇੱਕ ਬੱਚੀ ਨੇ ਬੋਲਿਆ ਵੀ ਜਦੋਂ ਸਾਡੀ ਸਕੂਲ ਦੀ ਬੱਸ ਲੰਘਦੀ ਹੈ ਤੇ ਸਾਡੇ ਪਾਣੀ ਵਿੱਚ ਬੱਸ ਦੇ ਵਿੱਚ ਵੜ ਜਾਂਦਾ।
ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ ਛੋਟੇ।
ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ। ਦੱਸੋ ਫਿਰ ਸਾਡੀ ਕੀ ਸਿਕਿਉਰਿਟੀ?
ਸੋ ਤੁਸੀਂ ਅੰਦਾਜ਼ਾ ਲਾ ਲਓ ਵੀ ਉਸ ਰੋਡ ਦਾ ਕੀ ਹਾਲ ਹੋਊਗਾ। ਸੋ ਜਿਹੜਾ ਮੈਂ ਸਮਝਦਾ ਲੋਕਾਂ ਦਾ ਦੁੱਖ ਹੈਗਾ ਸੀ, ਪਰ ਚਲੋ ਅਸੀਂ ਕਹਿੰਦੇ ਵੀ ਤੁਸੀਂ ਸ਼ੁਰੂ ਕਰਾਇਆ, ਹੁਣ ਸਾਰੇ ਜਿੰਨੇ ਵੀ ਆਹ ਪਿੰਡ ਵੀ ਮਿਊਨਿਸਪੈਲਿਟੀ 'ਚ ਹੈ, ਜਿੱਥੇ ਜਿੱਥੇ ਵੀ ਸੜਕਾਂ ਬਣਨ ਵਾਲੀਆਂ, ਪੈਸਾ ਵੀ ਪਿਆ, ਤੁਸੀਂ ਅੱਗੇ ਹੋ ਕੇ ਆਪ ਇਨੀਸ਼ੀਏਟਿਵ ਲੈ ਕੇ ਤੇ ਇਹਦਾ ਸ਼ੁਰੂ ਕਰਾਓ ਜੀ। ਸਾਡੀ ਤਾਂ ਇਹੀ ਬੇਨਤੀ ਆ ਬੀਬਾ ਅਨਮੋਲ ਗਗਨ ਮਾਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹਨੂੰ ਇਮੀਡੀਏਟ ਜਿਹੜਾ ਸ਼ੁਰੂ ਕਰਾਓ।
ਉਹ ਕਹਿੰਦੇ 6-7 ਸਾਲ ਹੋ ਗਏ ਨਿੱਜਰ ਰੋਡ ਤਾਂ ਬਣੀ ਨਹੀਂ ਹੈਗੀ, ਪਰ ਹੁਣ ਅਸੀਂ ਉਦਘਾਟਨ ਕਰ ਰਹੇ ਹਾਂ, ਹੁਣ ਕਰਾਂਗੇ ਇਸ ਰੋਡ ਨੂੰ ਤਿਆਰ।
ਚਲੋ ਦੇਰ ਆਏ ਦਰੁਸਤ ਆਏ, ਅਸੀਂ ਕਹਿੰਦੇ ਪਹਿਲਾਂ ਨਹੀਂ ਬਣੀ, ਹੁਣ ਜੇ ਸ਼ੁਰੂ ਕੀਤਾ ਤਾਂ ਅਸੀਂ ਕਹਿੰਦੇ ਉਹਨੂੰ ਬਣਾ ਦੇਣਾ, ਉਹਨੂੰ ਸਿਰੇ ਲਾ ਦੇਣਾ, ਤਾਂ ਕਿ ਲੋਕਾਂ ਦਾ ਉੱਥੇ ਬਹੁਤ ਰਸ਼ ਰਹਿੰਦਾ ਬਹੁਤ ਉੱਥੇ, ਕਿਉਂਕਿ ਘਣੀ ਆਬਾਦੀ ਹੈ ਜੀ ਉੱਥੇ। ਸੋ ਇਸ ਕਰਕੇ ਅਸੀਂ ਕਹਿੰਦੇ ਵੀ ਠੀਕ ਹੈ, ਚੰਗੀ ਗੱਲ ਆ, ਤੁਸੀਂ ਬਣਾਓ ਇਹਨੂੰ।
ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਆਪਣੇ ਨਗਰ ਵੱਲੋਂ ਚੱਲ ਕੇ ਗਿੱਲ ਸਾਹਿਬ ਕੋਲ ਗਏ ਸੀ, ਉਹਨਾਂ ਨੂੰ ਅਸੀਂ ਆਪਣਾ ਰੋਡ ਬਾਰੇ, ਪਿੰਡ ਬਾਰੇ ਗੱਲਬਾਤ ਕਰੀ ਜੀ। ਉਹਨਾਂ ਨੇ ਸਾਡੀ ਪਹਿਲੇ ਦੇ ਆਧਾਰ 'ਤੇ ਸੁਣੀ ਗਈ ਤੇ ਅੱਜ ਸਾਰਾ ਸਮਾਨ ਲੈ ਕੇ ਪਹੁੰਚ ਗਏ। ਸਾਡਾ ਸਾਰਾ ਹੀ ਨਗਰ ਬਹੁਤ ਸਤਿਕਾਰ ਕਰਦਾ ਹੈ ਜੀ। ਸਾਨੂੰ ਕਿਸੇ ਪਾਰਟੀ ਦਾ ਕੋਈ ਮਸਲਾ ਨਹੀਂ ਜੀ ਹੈਗਾ। ਗਿੱਲ ਸਾਹਿਬ ਕਿਤੋਂ ਵੀ ਖੜ੍ਹ ਜਾਣ, ਸਾਡਾ ਪੂਰਾ ਨਗਰ ਇਹਨਾਂ ਦੇ ਨਾਲ ਤੁਰੂਗਾ ਜੀ। ਪੂਰਾ ਸਤਿਕਾਰ ਕਰਦੇ ਜੀ ਅਸੀਂ। ਪਿਛਲੇ 10 ਸਾਲ ਤੋਂ ਵੀ ਅਸੀਂ ਇਹਨਾਂ ਦੇ ਨਾਲ ਹੀ ਜੁੜੇ ਹੋਏ ਹਾਂ।
ਅੱਛਾ, ਪਿੰਡ ਦੀ ਕਦੇ ਸਾਰ ਲਈ ਆ ਸਰਕਾਰ ਵੱਲੋਂ?
ਪਿੰਡ ਦਾ ਜੀ ਇਹ ਸਰਕਾਰ ਵੱਲੋਂ ਤਾਂ ਜੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਅਸੀਂ ਬਣਾਇਆ ਕੌਣ ਸੀ ਜੀ। ਕਦੇ ਆਏ ਨਹੀਂ ਜੀ, ਨਾ ਕਿਸੇ ਦੇ ਵਿਆਹ 'ਚ ਸ਼ਾਦੀ 'ਚ, ਨਾ ਕਿਸੇ ਦੇ ਭੋਗ 'ਤੇ, ਅਸੀਂ ਨਹੀਂ ਜੀ ਕਦੇ ਦੇਖੇ।
ਕਦੇ ਸਮੱਸਿਆ ਲੈ ਕੇ ਗਏ ਉਹਨਾਂ?
ਇੱਥੋਂ ਜਿੱਤ ਕੇ ਗਏ ਹੈ।
ਅੱਛਾ।
ਹਾਂਜੀ।
ਕਦੇ ਆਪਣੀ ਸਮੱਸਿਆ ਲੈ ਕੇ
ਗਏ ਨਗਰ ਵੱਲੋਂ ਗਏ ਆ ਜੀ ਕਾਫੀ, ਅਸੀਂ ਤਾਂ ਨਹੀਂ ਗਏ ਪਰ ਹੋਰ ਬੰਦੇ ਗਏ ਆ ਜੀ।
ਹੱਲ ਨਹੀਂ ਨਿਕਲਿਆ?
ਨਹੀਂ ਜੀ, ਨਹੀਂ, ਕੋਈ ਹੱਲ
ਕੋਈ ਹੱਲ ਨਹੀਂ ਸੀ, ਕੋਈ ਸੁਣਵਾਈ
ਨਹੀਂ ਜੀ, ਨਹੀਂ। ਇਹ ਵੀ ਪੁੱਛ ਲਓ, ਇਹ ਵੀ ਨਗਰ ਚੋਂ ਖੜੇ ਆ ਜੀ।
ਹਾਂਜੀ।
ਹਾਂਜੀ।
ਕਦੇ ਸੁਣਵਾਈ ਨਹੀਂ ਕੀਤੀ ਆਮ?
ਸੁਣਵਾਈ ਕੋਈ ਨਹੀਂ ਜੀ। ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਮਿਲਦਾ ਹੀ ਨਹੀਂ ਜੀ, ਮੈਡਮ ਤਾਂ ਮਿਲਦੇ ਨਹੀਂ, ਗਗਨਮਾਨ ਤਾਂ ਨਹੀਂ। ਹੁਣ ਮੰਤਰੀ ਪਦ ਪਰ ਵੀ ਰਹਿ ਲਏ ਜੀ, ਉਹਨਾਂ ਦੇ ਹੱਥ ਵਿੱਚ ਬਹੁਤ ਕੁਛ ਤਾਂ ਪਿੰਡਾਂ ਦਾ ਸੁਧਾਰ ਕਰ ਸਕਦੇ ਤੇ ਨਗਰ ਕੌਂਸਲ 'ਚ ਖਰੜ 'ਚ ਪਿੰਡ ਪੈਂਦਾ ਜੀ ਸਾਡਾ। ਹੁਣ ਜਿਹੜੀ ਪ੍ਰਧਾਨਗੀ ਹੈ ਆਮ ਆਦਮੀ ਪਾਰਟੀ ਦੀ ਹੈ ਜੀ, ਉੱਥੇ ਫੰਡਾਂ ਦੀ ਕੋਈ ਘਾਟ ਨਹੀਂ ਹੈ, ਪਰ ਖਰੜ ਸਾਰੇ ਦੇ ਹੀ ਹਾਲ ਦੇਖ ਲਓ ਜੀ ਤੁਸੀਂ ਕਿ ਸਾਡੇ ਪਿੰਡ ਦਾ ਕਿਆ ਦੇਖਣਾ, ਵੀ ਬਹੁਤ ਬੁਰਾ ਹਾਲ ਹੈ। ਜੇ ਉਹ ਸਰਕਾਰ ਵੱਲੋਂ ਵੀ ਨਹੀਂ ਕਰ ਸਕਦੇ ਤਾਂ ਕਮੇਟੀ ਵੱਲੋਂ ਵੀ ਹੋ ਸਕਦਾ ਜੀ ਇਹ ਤਾਂ।
400 ਕਰੋੜ ਰੁਪਈਆ।
ਉੱਥੇ 1 ਅਰਬ ਦੇ ਕਰੀਬ ਕਹਿੰਦੇ ਫੰਡਿੰਗ ਹੋਈ ਵੀ ਜਿਹੜੀ ਪਈ ਹੈ ਜਮ੍ਹਾਂ। ਜੇ ਮੈਡਮ ਆਪਣੇ ਸਰਕਾਰ ਤੋਂ ਨਹੀਂ ਕੁਝ ਕਰ ਸਕਦੇ ਤਾਂ ਕਮੇਟੀ ਵੱਲੋਂ ਕਰ ਸਕਦੇ। ਹੁਣ ਜਿਹੜੀ ਪ੍ਰਧਾਨਗੀ ਉਹਨਾਂ ਦੀ ਹੈ ਜੀ ਉੱਥੇ। ਪਹਿਲਾਂ ਗਿੱਲ ਸਾਹਿਬ ਦੀ ਪ੍ਰਧਾਨਗੀ ਵੀ ਸਾਡਾ ਪਿੰਡ ਪਿਆ। ਇਹਨਾਂ ਦਾ ਅਸੀਂ ਬੜਾ ਸਤਿਕਾਰ ਕਰਦੇ ਹਾਂ ਜੀ। ਇਹ ਤਾਂ ਇੱਕ ਦੇਸ਼ ਸੇਵਾ ਦੇ ਹੀ ਕੰਮ ਕਰ ਰਹੇ ਦੇਖ ਲਓ, ਹਲੇ ਅਹੁਦਾ ਤਾਂ ਇਹਨਾਂ ਕੋਲ ਕੋਈ ਨਹੀਂ ਹੈ ਹਾਂ।
ਜੀ।
ਅਸੀਂ ਤਾਂ ਬਸ ਇਹੀ ਕਹਿੰਦੇ ਹਾਂ ਵੀ ਇਹ ਪ੍ਰਧਾਨ ਕੰਮ ਨਹੀਂ ਕਰਦੀ ਹੈਗੀ, ਇਹ ਤਾਂ ਬਸ ਬਣਨੇ ਨੂੰ ਅਹੁਦਿਆਂ ਪਰ ਹੀ ਹੈ। ਗਗਨ ਮਾਨ ਜਦ ਉਹਦੇ ਕੋਲ ਜਾਂਦਾ ਤਾਂ ਨਾ ਕੋਈ, ਉਹ ਕਹਿੰਦੀ ਸੀ ਮੇਰੇ ਕੋਲ ਦੋ ਬੰਦੇ ਆਵੇ, ਜ਼ਿਆਦੇ ਨਾ। ਜਦ ਇਕੱਠ ਹੁੰਦਾ ਤਾਂ ਜਦ ਉਹਦੇ 100-100 ਬੰਦੇ ਦੇ ਗੱਭੇ ਬੈਠਦੀ ਸੀ, ਜਾਂ 100-100 ਬੰਦੇ ਦੇ ਗੱਭੇ ਬੈਠਦੀ ਸੀ। ਜਦ ਮੰਤਰੀ ਬਣ ਗਈ ਫਿਰ ਕਹਿੰਦੀ ਮੇਰੇ ਕੋਲ ਦੋ ਬੰਦਿਆਂ ਤੇ ਵੱਧ ਨਾ ਆਏ।
ਗਿੱਲ ਸਾਹਿਬ ਬਹੁਤ ਵਧੀਆ ਬੰਦਾ ਜੀ। ਅੱਗੇ ਵੀ ਅਸੀਂ ਇਹਨਾਂ ਦੀ 10 ਸਾਲ ਮਦਦ ਕਰਦੇ ਰਹੇ ਹਾਂ, ਪਰ ਲੋਕਾਂ ਨੇ ਸਾਰੇ ਐਤਕੀ ਸਾਥ ਦਊਂਗੇ ਜੀ। ਪਿੰਡਾਂ 'ਚ ਵਧੀਆ ਕੰਮ ਕਰ ਰਿਹਾ ਜੀ। ਸਾਡੇ ਇਹਨਾਂ ਕੋਲ ਖਰੜ ਕਮੇਟੀ ਕੋਲ ਕਰੋੜਾਂ ਦੀ ਜ਼ਮੀਨ ਚਲੇਗੀ ਜੀ, ਪਰ ਇਹ ਸਾਡੇ ਬਿਲਕੁਲ ਕੋਈ ਕੰਮ ਨਹੀਂ ਹੋਇਆ ਜੀ ਪਿੰਡ ਨੂੰ ਬਣ 'ਚ।
400 ਕਰੋੜ ਦਾ ਜੀ ਕਮੇਟੀ ਦੇ ਕੋਲ ਪਿਆ ਜੀ ਇਸ ਟਾਈਮ, ਫਿਰ ਵੀ ਨਹੀਂ ਲਾ ਰਹੇ।
ਮੁੱਲ ਹਾਂ ਜੀ, ਮੁੱਲਾਂਪੁਰ ਥਈ ਰਸਤਾ ਜੀ ਇਹ ਜਾਣ ਦਾ ਬਹੁਤ ਤੰਗ ਹੈ ਜੀ, ਪਰੇਸ਼ਾਨ ਹੈ ਜੀ ਲੋਕ, ਕੋਈ ਨਹੀਂ ਉਰੇ ਪੁੱਛਦਾ ਜੀ। ਇਹ ਉਰੇ ਪਾਣੀ ਦੀ ਵੀ ਦਿੱਕਤ ਹੈ ਜੀ ਬਹੁਤ, ਪੀਣ ਵਾਲੀ ਦੀ। ਲੋਕ ਬੋਰ 10 ਦਿਨ ਬਾਅਦ ਮੋਟਰ ਖਰਾਬ ਹੋ ਜਾਂਦੀ ਹੈ ਜੀ, ਲੋਕ ਢੋਲ ਚੱਕੀ ਫਿਰਦੇ ਆ ਜੀ, ਕੋਈ ਉਰੇ ਪੁੱਛ ਪ੍ਰਤੀਤ ਨਹੀਂ ਜੀ ਹੈ।
ਜੀ ਜੀ ਸਰ।
500 ਪਰ ਜਾ ਕੇ ਕੁੱਟ
ਇਹ ਜੀ ਗਿੱਲ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਪੈਚ ਵਰਕ ਕਰ ਰਹੇ ਹੈ। ਤੇ ਆਮ ਆਦਮੀ ਪਾਰਟੀ ਨੇ ਜੀ 3.5 ਸਾਲਾਂ ਤੋਂ ਪੁੱਛਿਆ ਹੀ ਨਹੀਂ ਕੋਈ ਵੀ। ਬਕਾਇਦਾ ਗਗਨ ਮਾਨ ਇੱਥੋਂ ਜਿੱਤ ਕੇ ਗਏ ਸਾਡੇ ਪਿੰਡ ਤੋਂ, ਇੱਕ ਵਾਰ ਵੀ ਪਿੰਡ ਦੇ ਜਾ ਕੇ ਉਹਨਾਂ ਨੇ ਸਾਰ ਨਹੀਂ ਲਈ ਵੀ ਤੁਹਾਡਾ ਪਿੰਡ ਹੈ ਵੀ ਹੈ ਖਰੜ ਹਲਕੇ 'ਚ ਹੈ ਕਿ ਨਹੀਂ। ਇੰਨਾ ਬੁਰਾ ਹਾਲ ਤੇ ਸਾਡੇ ਪਿੰਡ ਦੀਆਂ ਸੜਕਾਂ ਦਾ ਜੀ। ਇਹ ਤਾਂ ਅਸੀਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੈਚ ਵਰਕ ਕਰਕੇ ਸਾਡੇ ਆਉਣ ਜਾਣ ਜੋਗਾ ਰਸਤਾ ਤਾਂ ਕੰਪਲੀਟ ਕਰਤਾ ਜੀ।
ਜੀ।
ਦੇਖੋ ਜੀ, ਮੁੱਕ ਦੀ ਗੱਲ ਤਾਂ ਇਹੀ ਹੈ ਵੀ ਸਾਡਾ ਪਿੰਡ ਗਿੱਲ ਸਾਹਿਬ ਨਾਲ ਖੜਾ ਏ ਔਰ ਖੜਾ ਰਹੂਗਾ, ਠੀਕ ਹੈ ਜੀ।
ਹਾਂਜੀ ਹਾਂ।
ਪਹਿਲਾਂ ਵੀ ਅਸੀਂ ਜਿਤਾਇਆ ਤੇ ਸਾਡੇ ਪਿੰਡ ਵਾਸਤੇ ਕੰਮ ਕਰ ਰਹੇ ਆ, ਹੁਣ ਵੀ ਅੱਗੇ ਤੇ ਉਹਦੇ ਵਾਸਤੇ। ਇਹ ਸਾਰੀ ਯੂਥ ਪਾਰਟੀ ਹੈ, ਸਾਡੇ ਜਿਹੜੇ ਹੈਗੇ ਆਪਣੇ ਸਰਪੰਚ ਰਿਹਾ, ਪੰਚ ਰਹੇ ਆਪਣੇ ਸੁਰਿੰਦਰ ਸਿੰਘ ਜੀ, ਤੇ ਉਹਨਾਂ ਦੇ ਨਾਲ ਅਸੀਂ ਜਿੱਦਾਂ ਉਹ ਜਾ ਰਹੇ ਆ, ਗਿੱਲ ਸਾਹਿਬ ਸਾਡੇ ਪਿੰਡ ਦਾ ਕੰਮ ਕਰ ਰਹੇ ਆ, ਅਸੀਂ ਵੀ ਉਹਦੇ ਨਾਲ ਆ ਜੀ।
ਸੋ ਦੱਸ ਦਈਏ ਕਿ ਇਸ ਪਿੰਡ ਦੇ ਜਿਹੜੇ ਲੋਕੀ ਨੇ ਸਾਰੇ ਇੱਥੇ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜਾ ਉਹਨਾਂ ਦੇ ਪਿੰਡ ਦਾ ਹਾਲ ਹੈ ਕਿ ਸਰਕਾਰਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਸਾਰ ਲਈ ਗਈ ਹੈ ਜਾਂ ਨਹੀਂ ਲਈ ਗਈ। ਸਤਿ ਸ਼੍ਰੀ ਅਕਾਲ ਜੀ।
ਇਸ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ। ਅੱਜ BJP ਆਗੂ ਰਣਜੀਤ ਸਿੰਘ ਗਿੱਲ ਦੇ ਵੱਲੋਂ ਕੰਮ ਕਰਵਾਇਆ ਜਾ ਰਿਹਾ ਸੜਕਾਂ ਨੂੰ ਲੈ ਕੇ, ਕੀ ਕਹੋਗੇ ਉਸ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਣਜੀਤ ਸਿੰਘ ਗਿੱਲ ਦੀਆਂ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਉਹ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਦੇ ਇੱਕ ਬੋਲ ਦੇ ਉੱਤੇ ਪਿੰਡ ਦੇ ਵਿੱਚ ਕੰਮ ਕਰਨ ਵਾਸਤੇ ਆਪਣਾ ਉਹਨਾਂ ਨੇ ਸਾਰਾ ਸਮਾਨ ਭੇਜਿਆ, ਆਪਣੇ ਮੋਟਰ ਗ੍ਰੇਡਰ ਭੇਜੇ, ਡੋਜ਼ਰ ਭੇਜੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਸਰਕਾਰਾਂ ਜਿਹੜੀਆਂ ਜਿੱਤ ਕੇ ਗਈਆਂ ਨੇ, ਉਹਨਾਂ ਨੇ ਸਾਡੇ ਪਿੰਡ ਕਦੇ ਕੁਝ ਨਹੀਂ ਆਏ, ਉਹ ਕਦੇ ਕੋਈ ਕੰਮ ਨਹੀਂ ਕਰਿਆ ਉਹਨਾਂ ਨੇ। ਅਸੀਂ ਰਣਜੀਤ ਸਿੰਘ ਗਿੱਲ ਦੇ ਨਾਲ ਹਾਂ, ਇਹਨਾਂ ਦੀ ਵੋਟਾਂ ਦੇ ਵਿੱਚ ਪੂਰੀ ਮਦਦ ਕਰਾਂਗੇ ਕੱਢ ਕੇ।
ਅੱਛਾ, ਕਦੇ ਆਪਣੀ ਸਮੱਸਿਆ ਲੈ ਕੇ ਪਿੰਡ ਦੀ ਸਰਕਾਰ ਕੋਲ ਗਏ, ਪ੍ਰਸ਼ਾਸਨ ਦੇ ਕੋਲ ਗਏ, ਉਹਨਾਂ ਨੇ ਅੱਗੋਂ ਕੀ ਕਿਹਾ ਤੁਹਾਨੂੰ?
ਪ੍ਰਸ਼ਾਸਨ ਦੇ ਕੋਲ ਅਸੀਂ ਬਹੁਤ ਵਾਰੀ ਗਏ ਜੀ। ਸਾਡੇ ਪਿੰਡ ਦਾ ਬੋਰ ਫੈਲ ਹੈ ਸਰਕਾਰੀ, ਜਿਹੜਾ ਪਿੰਡ ਨੂੰ ਪਾਣੀ ਆਉਂਦਾ। ਅਸੀਂ ਚਿੱਠੀ ਵੀ ਦਿੱਤੀ ਹੈ, ਉਹਨਾਂ ਨੇ ਕਦੇ ਸਾਡੀ ਸਾਰ ਨਹੀਂ ਲਈ। ਬਹੁਤ ਲਾਰੇ ਲੱਪੇ ਲਾ ਕੇ ਸਾਨੂੰ ਮੋੜ ਦਿੰਦੇ ਨੇ ਤੇ ਟੋਬੇ ਸਾਡੇ ਭਰੇ ਪਏ ਨੇ। ਟੋਬੇ ਸਫਾਈ ਵਾਸਤੇ ਕਿਹਾ ਉਹਨਾਂ ਨੂੰ, ਟੋਬੇ ਸਾਡੇ ਬਿਲਕੁਲ ਸਾਫ਼ ਨਹੀਂ ਕਰੇ ਉਹਨਾਂ ਨੇ। ਉਹ ਉੱਥੋਂ ਗਗਨਮਾਨ ਜੀ ਈਓ ਨੂੰ ਫੋਨ ਕਰ ਦਿੰਦੇ, ਈਓ ਕਹਿੰਦਾ ਕਮੇਟੀ 'ਚ ਪਿੰਡ ਪੈ ਗਿਆ। ਉਹ ਲਾਰੇ ਲੱਪਿਆਂ ਨਾਲ ਹੀ ਸਾਨੂੰ ਮੋੜਦੇ ਰਹੇ ਨੇ। ਅੱਜ ਤੱਕ ਕਿਸੇ ਨੇ ਪਿੰਡ ਦੀ ਸਾਰ ਨਹੀਂ ਲਈ ਹੈਗੀ। ਰਣਜੀਤ ਗਿੱਲ ਜੀ ਇੱਕ ਸਮਾਜ ਸੇਵੀ ਬੰਦਾ ਹੈ, ਪਹਿਲਾਂ ਤੋਂ ਸਾਡੇ ਪਿੰਡ ਨਾਲ ਜੁੜਿਆ ਹੋਇਆ, ਵਧੀਆ ਕੰਮ ਕਰ ਰਿਹਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਜਿਸ ਤਰ੍ਹਾਂ ਵੀਰ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਨੇ ਕਿ ਜੋ ਰਣਜੀਤ ਸਿੰਘ ਨੇ ਸਮਾਜ ਸੇਵੀ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਇਲਾਕੇ ਦਾ ਆਪਣੇ ਦਾ ਕੰਮ ਕੀਤਾ ਹੈ, ਹੁਣ ਵੀ ਆਪਣੇ ਇਲਾਕੇ ਦਾ ਕੰਮ ਕਰ ਰਹੇ ਨੇ। ਇਹ ਜਿਹੜੀ ਸਰਕਾਰ ਜੋ ਅਸੀਂ ਉਸ ਟਾਈਮ ਬਣਾਈ ਸੀ, ਸਾਰੇ ਇਲਾਕੇ ਨੇ ਉਸ ਟਾਈਮ ਸੀਗਾ ਵੀ ਜੋ ਆਪ ਪਾਰਟੀ ਹੈ, ਇਹ ਕੁਛ ਨਾ ਕੁਛ ਦੂਜੀਆਂ ਪਾਰਟੀਆਂ ਤੋਂ ਕੁਛ ਕਰਕੇ ਦਿਖਾਊਗੀ। ਲੇਕਿਨ ਉਹ ਸਰਕਾਰਾਂ ਸਾਰੀ, ਇੱਕ ਸਰਕਾਰ ਨਹੀਂ, ਇਕੱਲਾ ਐਮਐਲਏ ਇੱਕ ਨਹੀਂ, ਇਹ ਗਗਨ ਨਹੀਂ, ਇਹ ਸਾਰੀ ਸਰਕਾਰ ਹੀ ਜਿੱਤਣ ਤੋਂ ਬਾਅਦ ਅਲੋਪ ਹੋ ਗਈ। ਇਹ ਪਤਾ ਨਹੀਂ ਸਰਕਾਰ ਕਿੱਥੇ ਚਲੀ ਗਈ ਸਾਰੀ ਜਿੱਤਣ ਤੋਂ ਬਾਅਦ। ਇਹਨਾਂ ਨੇ ਪੰਜਾਬ ਦਾ, ਸਾਡੇ ਇਲਾਕੇ ਦਾ ਕਿ ਸਾਰੇ ਪੰਜਾਬ ਦਾ ਕੁਝ ਨਹੀਂ ਕੀਤਾ ਇਹਨਾਂ ਨੇ। ਤੇ ਅਸੀਂ ਖੁਦ, ਮੈਂ ਆਪ ਖੁਦ ਗਗਨ ਕੋਲੇ ਰਿਟਨ ਦੇ ਵਿੱਚ ਲੈ ਕੇ ਗਿਆ ਮੈਸੇਜ, ਲੈਟਰ ਬਣਾ ਕੇ ਲੈ ਕੇ ਆਉਣੇ ਪਿੰਡ ਦੇ ਹਲਕੇ ਦੇ, ਵੀ ਸਾਡੇ ਪਿੰਡ ਦੀਆਂ ਸੜਕਾਂ ਦੇ ਬੁਰੇ ਹਾਲ ਹੈ, ਸਾਡੇ ਪਿੰਡ ਦੇ ਟੋਭਿਆਂ ਦੇ ਪਾਣੀਆਂ ਦੇ ਬੁਰੇ ਹਾਲ ਹੈ, ਸਾਡਾ ਜੋ ਬੋਰ ਹੈ ਉਹ ਫੇਲ ਹੋਇਆ। ਗਗਨ ਕੋਲ ਅਸੀਂ ਤਿੰਨ ਵਾਰੀ ਜਾ ਕੇ ਲੈਟਰ ਲੈ ਕੇ ਖੁਦ। ਅੱਜ ਤਕਰੀਬਨ 6 ਮਹੀਨੇ ਹੋ ਗਏ, ਉਸ ਲੈਟਰ ਦਾ ਕੋਈ ਜਵਾਬ ਨਹੀਂ ਆਇਆ ਸਾਨੂੰ। ਨਾ ਉਹਨਾਂ ਨੇ ਕਿਸੇ ਨੂੰ ਫੋਨ ਕਰਕੇ ਕੁਝ ਕਿਹਾ। ਅਸੀਂ ਐਮਸੀ ਕੋਲ ਵੀ ਜਾ ਆਏ, ਪ੍ਰਧਾਨ ਨੂੰ ਵੀ ਮਿਲਿਆ, ਜਾ ਕੇ ਲੈਟਰ ਲੈ ਕੇ ਰਿਟਰਨ ਦੇ ਗਏ। ਇੱਕ ਤਾਂ ਵੈਸੇ ਬਰਬਰੀ ਹੁੰਦਾ।
ਐਮਸੀ ਦਾ ਕੀ ਕਹਿਣਾ?
ਐਮਸੀ ਦਾ ਵੀ ਲੈਟਰ ਲੈ ਕੇ ਰੱਖ ਲੈਣਾ, ਕਹਿੰਦੇ ਕੋਈ ਨਹੀਂ ਕਰਾਂਗੇ ਅਸੀਂ।
ਕੋਈ ਸਮਾਂ ਨਹੀਂ ਦਿੱਤਾ?
ਕੋਈ ਸਮਾਂ ਨਹੀਂ ਉਹਨਾਂ ਨੇ ਦਿੱਤਾ, ਨਾ ਉਹਨਾਂ ਨੇ ਆ ਕੇ ਗੱਲ ਕੀਤੀ, ਨਾ ਦੁਬਾਰੇ ਕੋਈ ਉਹਨਾਂ ਨੇ ਆਪਣਾ ਮਨੈਦਾ ਭੇਜਿਆ ਜਾ ਕੇ ਪੁੱਛੋ ਭਾਈ ਕਿਆ ਗੱਲਬਾਤ, ਉਹਨਾਂ ਦਾ ਕਿਆ ਕੰਮ ਹੋਏ ਕਿ ਨਹੀਂ ਹੋਏ। ਮੰਨ ਲਓ ਕਮ ਸੇ ਕਮ ਚਲੋ ਇੱਕ ਤਾਂ ਬਰਬਰੀ ਗੱਲ ਹੁੰਦੀ ਹੈ, ਜਿਹੜੀ ਰਿਟਰਨ ਵਾਲੀ ਉਹਦਾ ਤਾਂ ਜਵਾਬ ਦੇਣਾ ਚਾਹੀਦਾ ਨਾ। ਰਿਟਰਨ ਦੇ ਵਿੱਚ ਉਹ ਲੈਟਰ ਦਿੱਤੇ ਅਸੀਂ, ਉਹਦਾ ਤਾਂ ਕੋਈ ਨਾ ਕੋਈ ਜਵਾਬ ਦੇਣਾ ਚਾਹੀਦਾ ਵੀ ਹਾਂ ਭਾਈ ਅਸੀਂ ਆ ਰਹੇ ਜਾਂ ਅੱਜ ਆ ਰਹੇ ਜਾਂ ਮਹੀਨੇ ਤੱਕ, ਕੋਈ ਨਾ ਕੋਈ ਸਮਾਂ ਦੇਣਾ ਚਾਹੀਦਾ। ਪਰ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਅੱਜ ਤੱਕ ਸਾਡੇ ਲਈ। ਗਿੱਲ ਸਾਹਿਬ ਨੇ ਬਹੁਤ ਪਹਿਲਾਂ ਵੀ ਕੰਮ ਕੀਤੇ ਨੇ ਹਲਕੇ ਦੇ, ਸਮਾਜ ਸੇਵੀ ਨੇ, ਹੁਣ ਵੀ ਕੰਮ ਕਰ ਰਹੇ ਨੇ। ਇਹ ਜਿੱਦਾਂ ਪਹਿਲਾਂ ਵੀਰ ਨੇ ਕਿਹਾ ਵੀ ਸਾਨੂੰ ਪਾਰਟੀ ਦਾ ਕੋਈ ਮਤਲਬ ਨਹੀਂ, ਜੋ ਵੋਟ ਪੈਣੀ ਗਿੱਲ ਸਾਹਿਬ ਦੇ ਨਾਂ ਨੂੰ ਪੈਣੀ ਹੈ। ਜੇ ਗਿੱਲ ਸਾਹਿਬ ਵੋਟਾਂ ਵਿੱਚ ਖੜਦੇ ਨੇ, ਸਾਰਾ ਇਲਾਕਾ ਪਹਿਲਾਂ ਵੀ ਗਿੱਲ ਸਾਹਿਬ ਨੂੰ ਵੋਟ ਬਹੁਤ ਪਈ ਹੈ। ਉਹ ਚਲੋ ਇੱਕ ਸਮਾਂ ਸੀਗਾ, ਉਸ ਟਾਈਮ ਹਵਾ ਸੀਗੀ ਉਹਨਾਂ ਦੀ ਆਪ ਦੀ, ਉਹ ਜਿੱਤ ਗਏ। ਲੇਕਿਨ ਗਿੱਲ ਸਾਹਿਬ ਪਹਿਲਾਂ ਵੀ ਚੰਗੀ ਵੋਟ ਪਈ ਇਹਨਾਂ ਤੇ ਹੁਣ ਵੀ ਇਹਨਾਂ ਨੂੰ ਚੰਗੀ ਵੋਟ ਨਾਲ ਅਸੀਂ ਚੰਗੀ ਲੀਡ ਨਾਲ ਜਿਤਾ ਕੇ ਭੇਜਾਂਗੇ ਇੱਥੋਂ ਆਪਣੇ ਇਲਾਕੇ ਦੇ ਵਿੱਚੋਂ। ਤੇ ਸਾਨੂੰ ਉਮੀਦ ਹੈ ਕਿ ਜੇ ਅੱਜ ਗਿੱਲ ਸਾਹਿਬ ਨਹੀਂ ਮੰਤਰੀ ਜਾਂ ਕੱਲ੍ਹ ਨੂੰ ਬਣ ਜਾਂਦੇ ਨੇ, ਜੇ ਹੁਣ ਮੰਨ ਲਓ ਇੰਨਾ ਸੇਵਾ ਕੰਮ ਕਰਦੇ ਨੇ, ਕੱਲ੍ਹ ਨੂੰ ਬਣਨ ਤੋਂ ਬਾਅਦ ਕਿੰਨੇ ਸਾਡੇ ਇਲਾਕੇ ਦੀ ਕੰਮ ਕਰਨਗੇ ਤੇ ਸਾਡੇ ਦਾ ਜੋ ਇਲਾਕਾ ਹੈ ਅੱਜ ਉਹ ਕਿੱਥੇ ਤੇ ਕਿੱਥੇ ਪਹੁੰਚੂਗਾ। ਇਕੱਲੀ ਇਹ ਸਰਕਾਰ ਨਹੀਂ, ਹੋਰ ਸਰਕਾਰਾਂ ਵੀ ਪਹਿਲਾਂ ਆਈਆਂ, ਖਰੜ ਇਲਾਕੇ ਦਾ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ ਜੀ ਅੱਜ ਤੱਕ। ਇੰਨੇ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਕਿਸੇ ਸਰਕਾਰ ਨੇ ਕੀਤਾ। ਜੋ ਇਹ ਆ ਜਾਂਦੇ ਆਪਣੇ ਇਲਾਕੇ ਦੇ ਨੇ, ਖਰੜ ਦੇ ਨੇ, ਜੰਮਪਲ ਨੇ ਉਰੇ ਦੇ, ਇਹਨਾਂ ਨੂੰ ਸਭ ਪਤਾ ਵੀ ਮੇਰੇ ਇਲਾਕੇ 'ਚ ਕੀ ਤਕਲੀਫ ਹੈ। ਇਹ ਕੱਲ੍ਹ ਨੂੰ ਬਣਦੇ ਨੇ ਤੇ ਆਪਣੀ ਤਕਲੀਫਾਂ ਦਾ ਸੁਣ ਕੇ ਤੇ ਉਹਨਾਂ ਦਾ ਹੱਲ ਕਰਨਗੇ ਜੀ। ਬਹੁਤ ਵਧੀਆ ਇਹਨਾਂ ਦਾ ਕੰਮ ਲੱਗਿਆ, ਉਹ ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਸਾਰੇ ਇਲਾਕੇ ਵੱਲੋਂ, ਸਾਡੇ ਸਮਾਜ ਵੱਲੋਂ, ਸਾਰੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਦਾ। ਇਸ ਤਰ੍ਹਾਂ ਇਹ ਕੰਮ ਕਰਦੇ ਰਹਿਣ, ਮਾਲਕ ਅੱਗੇ ਅਰਦਾਸ ਹੈ ਕਿ ਜਿੱਤ ਕੇ ਮੰਤਰੀ ਬਣਨ ਤੇ ਸਾਡੇ ਇਲਾਕੇ ਨੂੰ ਅੱਗੇ ਲੈ ਕੇ ਜਾਣ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ।
ਜੀ, ਅੱਜ ਗਿੱਲ ਸਾਹਿਬ ਜੀ ਪਹੁੰਚੇ ਨੇ ਇੱਥੇ ਤੁਹਾਡੇ ਪਿੰਡ, ਸੜਕਾਂ ਬਣਵਾ ਰਹੇ ਨੇ ਉਹ, ਤੇ ਬਾਕੀ ਸਰਕਾਰਾਂ ਵੀ ਨੇ ਜਿਹੜੀਆਂ ਕਿ ਮੌਜੂਦਾ ਸਰਕਾਰਾਂ ਨੇ, ਲੇਕਿਨ ਉਹਨਾਂ ਵੱਲੋਂ ਤੁਹਾਡੇ ਪਿੰਡ ਦੀ ਸਾਰ ਨਹੀਂ ਲਈ ਗਈ, ਜਿੱਦਾਂ ਤੁਸੀਂ ਸਾਰੇ ਪਿੰਡ ਵਾਲੇ ਕਹਿ ਰਹੇ ਹੋ। ਕੀ ਲੱਗਦਾ?
ਸਾਨੂੰ ਤਾਂ ਬੜਾ ਵਧੀਆ ਲੱਗਦਾ। ਦੇਖੋ, ਸਾਡੇ ਤਾਂ ਆਹ ਦੋ ਮਾਜਰਾ ਜੀਟੀ ਰੋਡ ਤੋਂ ਅੱਗੇ 20 ਪਿੰਡਾਂ ਨੂੰ ਰਸਤਾ ਜੁੜਦਾ ਏ। ਜਦੋਂ ਦੋ ਮਾਜਰੇ ਤੋਂ ਮੁੜਦੇ ਆ, ਉਸੇ ਟਾਈਮ ਇੰਨਾ ਰਸਤੇ ਦਾ ਮਾੜਾ ਹਾਲ ਹੈ ਵੀ ਹਰ ਇੱਕ ਬੰਦਾ ਅੱਗੇ ਪਿੰਡਾਂ ਜਾਣ ਵਾਲਾ ਸਾਨੂੰ ਗਾਲਾਂ ਕੱਢ ਕੇ ਲੰਘਦਾ ਏ। ਤੇ ਉਦੋਂ ਅੱਗੇ ਆ ਕੇ ਫਿਰ ਸਾਰੀਆਂ ਲਿੰਕ ਸੜਕਾਂ ਦਾ ਬੁਰਾ ਹਾਲ ਹੈ। ਸਾਨੂੰ ਬੜਾ ਵਧੀਆ ਲੱਗਦਾ ਹੈ, ਸਾਨੂੰ ਇੱਕ ਬੜੀ ਰਿਲੀਫ ਮਿਲੀ ਹੈ ਵੀ ਚਲੋ ਕੁਛ ਨਾ ਕੁਛ ਕਰਿਆ ਏ। ਤਾਂ ਜੋ ਸਰਕਾਰਾਂ ਏ, ਸਰਕਾਰਾਂ ਤੋਂ ਤਾਂ ਕੋਈ ਆਸ ਨਹੀਂ। ਜੇ ਸਰਕਾਰਾਂ ਚਾਹੁੰਦੀਆਂ ਤਾਂ ਇਹਨਾਂ ਨੇ ਪੈਚ ਵਰਕ ਕਰਾ ਤੇ ਉਹ ਲੁੱਕ ਬਜਰੀ ਪਵਾ ਦੇਣ ਉੱਪਰ, ਅਸੀਂ ਬੜਾ ਮੰਨਾਂਗੇ ਵੀ ਚਲੋ ਉਹਨਾਂ ਨੇ ਵੀ ਸਾਡੀ ਸਾਰ ਲਈ ਹੈ। ਪਰ ਲੱਗਦਾ ਨਹੀਂ ਵੀ ਲੁੱਕ ਬਜਰੀ ਪਊਗੀ, ਇਹ ਪੈਚ ਵਰਕ ਫੇਰ ਕਰਾ ਦੇਣਗੇ ਜੇ ਟੋਏ ਪੈ ਗਏ ਜੀ।
ਸੋ BJP ਦੇ ਆਗੂ ਰਣਜੀਤ ਸਿੰਘ ਗਿੱਲ ਜੀ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਨ੍ਹਾਂ ਦੀ ਵੀ ਖਰੜ ਦੇ ਵਿੱਚ ਸਮੱਸਿਆ, ਪਿੰਡਾਂ ਦੇ ਵਿੱਚ ਸਮੱਸਿਆ ਸੜਕਾਂ ਨੂੰ ਲੈ ਕੇ, ਉਹਨਾਂ ਦੀ ਮੈਂ ਮਦਦ ਕਰਾਂਗਾ, ਜਿੰਨੀ ਹੋ ਸਕੇ ਉਨੀ ਮਦਦ ਕਰਾਂਗਾ। ਬਾਕੀ ਉਹਨਾਂ ਨਾਲ ਗੱਲਬਾਤ ਕੀਤੀ ਜੋ ਤੁਸੀਂ ਸੁਣੀ ਚੁੱਕੇ ਹੋ। ਪਿੰਡ ਦੇ ਲੋਕੀ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਦਾ ਪੂਰਾ ਸਮਰਥਨ ਜਿਹੜਾ ਰਣਜੀਤ ਸਿੰਘ ਗਿੱਲ ਜੀ ਨੂੰ ਮਿਲ ਰਿਹਾ। ਬਾਕੀ ਅੱਗੇ ਦੀ ਰਿਪੋਰਟ ਕੀ ਹੋਏਗੀ, ਜਲਦ ਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦੀ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.